ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਜੋ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਅਸਥਾਨ ਕਾਂਛੀ ਸੀਰ ਗੋਵਰਧਨਪੁਰ ਪਿਛਲੇ ਕਈ ਸਾਲਾਂ ਤੋਂ ਸਾਈਕਲ ਦੀ ਯਾਤਰਾ ਕਰਦੇ ਹੋਏ ਪ੍ਰਕਾਸ਼ ਦਿਹਾੜੇ ਤੇ ਦਰਸ਼ਨ ਕਰਕੇ ਸਤਿਗੁਰੂ ਜੀ ਦੇ ਦਰ ਤੇ ਆਉਂਦੇ ਆ ਤੇ ਜੋ ਜਲੰਧਰ ਤੋਂ ਰਵਾਨਾ ਹੁੰਦੇ ਔਰ ਵਾਪਸ ਕਾਂਛੀ ਬਨਾਰਸ ਤੋਂ ਹੁੰਦੇ ਹੋਏ ਵਾਪਸ ਜਲੰਧਰ ਪਹੁੰਚਦੇ ਆ। ਤੇ ਅੱਜ ਵਿਸ਼ੇਸ਼ ਤੌਰ ਤੇ ਜੋ 27 ਤਰੀਕ ਗਿੱਲ ਪੱਟੀ ਬਠਿੰਡਾ ਵਿਖੇ ਸੰਤ ਪਿੱਪਲਦਾਸ ਮਹਾਰਾਜ ਜੀ, ਸੰਤ ਸਰਵਣਦਾਸ ਮਹਾਰਾਜ ਜੀ ਦੇ ਤਪ ਸਥਾਨ ਗਿੱਲ ਪੱਟੀ ਦੇ ਦਰਸ਼ਨ ਕਰਨ ਵਾਸਤੇ ਗਏ ਸੀ ਤੇ ਅੱਜ ਉੱਥੋਂ ਸਿੱਧੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਗੁਰੂ ਘਰ ਸ੍ਰੀ ਗੁਰੂ ਰਵਿਦਾਸ ਧਰਮ ਸਥਾਨ ਨਵੀਂ ਆਬਾਦੀ ਜੱਲੋਵਾਲ ਵਿਖੇ ਪਹੁੰਚੇ ਹੈ। ਸੋ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸਤਿਕਾਰਯੋਗ ਸ਼੍ਰੀ ਚੇਅਰਮੈਨ ਜੀ, ਸ਼੍ਰੀ ਰਾਮਧਨ ਜੀ, ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਦਾਸ ਆਪਣੇ ਵੱਲੋਂ ਅਰਦਾਸ ਬੇਨਤੀ ਕਰਦਾ ਹੈ ਕਿ ਸਾਡੇ ਵੀਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀ ਉਮਰ ਬਖਸ਼ੇ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕਰਦਾ ਰਹੇ। ਜੈ।
ਜੋ ਬੋਲੇ ਸੋ ਨਿਰਭੈ
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ,
ਧੰਨ ਗੁਰਦੇਵ।
ਸਮੂਹ ਪਿਆਰੀ ਸਾਧ ਸੰਗਤ ਜੀ ਨੂੰ ਮੈਂ 27 ਤਰੀਕ ਨੂੰ ਜੋ ਕਿ ਬਾਬਾ ਪਿੱਪਲ ਦਾਸ ਜੀ, ਬਾਬਾ ਸਰਵਨ ਦਾਸ ਮਹਾਰਾਜ ਜੀ ਦੇ ਜਗਤ ਸਥਾਨ, ਜਨਮ ਸਥਾਨ ਮੰਦਰ ਗਿੱਲ ਪੱਟੀ ਵਿਖੇ ਦਰਸ਼ਨ ਦੀਦਾਰ ਕਰਨ ਵਾਸਤੇ ਗਿਆ ਸੀਗਾ ਔਰ ਉੱਥੋਂ ਮੱਥਾ ਟੇਕ ਕੇ ਅੱਜ ਮੈਂ ਜੱਲੋਵਾਲ, ਨਿਊ ਆਬਾਦੀ ਜੱਲੋਵਾਲ ਦੇ ਗੁਰੂ ਸਥਾਨ ਵਿਖੇ ਪਹੁੰਚਾ ਆ ਔਰ ਮੈਂ ਬਾਬਾ ਅਮਰਜੀਤ ਜੀ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਆ, ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਕਿ ਇੰਨਾ ਮਾਨ ਸਨਮਾਨ ਪੂਰੀ ਕਮੇਟੀ ਨੇ ਬਹੁਤ ਹੀ ਜ਼ਿਆਦਾ ਕੀਤਾ ਆ। ਪਰਮਾਤਮਾ ਇਹਨਾਂ ਦੀ ਹਰ ਮਨੋਕਾਮਨਾ ਪੂਰੀ ਕਰੇ, ਚੜ੍ਹਦੀ ਕਲਾ 'ਚ ਰੱਖੇ। ਇੰਨਾ ਹੀ ਕਹਿੰਦਾ ਹੋਇਆ, ਜੈ ਗੁਰਦੇਵ, ਧੰਨ ਗੁਰਦੇਵ, ਜੈ ਸ੍ਰੀ
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।